ਰਾਜਪਾਲ ਤੋਂ ਬਾਅਦ ਹੁਣ ਰਾਸ਼ਟਰਪਤੀ ਦੇ ਖਿਲਾਫ ਵੀ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਕਈ ਸੂਬਿਆਂ ਵਿੱਚ ਰਾਜਪਾਲ ਅਤੇ ਮੌਕੇ ਦੀਆਂ ਸਰਕਾਰਾਂ ਆਹਮੋ ਸਾਹਮਣੇ ਹੋ ਰਹੀਆਂ ਨੇ ਤੇ ਰਾਜਪਾਲ ਤੇ ਕਈ ਬਿੱਲ ਪਾਸ ਕਰਨ ਦੇ ਦੋਸ਼ ਲੱਗ ਨਾ ਕਰਨ ਦੇ ਪਾਸ ਜਿਹੜੇ ਆ ਦੋਸ਼ ਲੱਗ ਰਹੇ ਆ, ਉਸ ਦੇ ਚੱਲਦਿਆਂ ਸੁਪਰੀਮ ਕੋਰਟ ਤੱਕ ਮਾਮਲੇ ਪਹੁੰਚ ਰਹੇ ਆ। ਜਿਵੇਂ ਅਸੀਂ ਦੇਖਿਆ ਸੀ ਕਿ ਪੰਜਾਬ ਵਿੱਚ ਰਾਜਪਾਲ ਤੇ ਮੌਕੇ ਦੀ ਮਾਨ ਸਰਕਾਰ ਆਹਮੋ ਸਾਹਮਣੇ ਹੋ ਰਹੀ ਸੀ ਕਈ ਮਾਮਲਿਆਂ ਤੇ, ਇੱਥੋਂ ਤੱਕ ਕਿ ਜਦੋਂ ਇਹ ਮਾਮਲਾ ਸੁਪਰੀਮ ਕੋਰਟ ਪਹੁੰਚਦਾ ਹੈ ਤਾਂ ਸੁਪਰੀਮ ਕੋਰਟ ਜਿੱਥੇ ਦੋਵਾਂ ਧਿਰਾਂ ਨੂੰ ਝਾੜ ਪਾਉਂਦੀ ਹੈ ਤਾਂ ਉੱਥੇ ਹੀ ਕਈ ਅਹਿਮ ਟਿੱਪਣੀਆਂ ਵੀ ਸੁਪਰੀਮ ਕੋਰਟ ਵੱਲੋਂ ਕੀਤੀਆਂ ਜਾਂਦੀਆਂ ਨੇ। ਪਰ ਹੁਣ ਮਾਮਲਾ ਦੇਸ਼ ਦੇ ਰਾਸ਼ਟਰਪਤੀ ਨਾਲ ਜੁੜਿਆ। ਦੇਸ਼ ਦੇ ਰਾਸ਼ਟਰਪਤੀ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ ਅਤੇ ਇਹ ਤਰਕ ਦਿੱਤਾ ਗਿਆ, ਪਟੀਸ਼ਨ ਵਿੱਚ ਕਿਹਾ ਗਿਆ ਕਿ ਸਾਡੇ ਚਾਰ ਜਿਹੜੇ ਬਿੱਲ ਹੈ ਉਹ ਪਾਸ ਨਹੀਂ ਕੀਤੇ ਜਾ ਰਹੇ ਤੇ ਲੰਬੇ ਸਮੇਂ ਤੋਂ ਇਹਨਾਂ ਨੂੰ ਲਟਕਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਦੇਸ਼ ਦੇ ਰਾਸ਼ਟਰਪਤੀ ਦੇ ਖਿਲਾਫ ਜਿਹੜੀ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਪਹੁੰਚੀ ਹੈ ਅਤੇ ਇਸ ਤੇ ਹੁਣ ਸਰਕਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤਾਂ ਦੱਸ ਦਈਏ ਕਿ ਕੇਰਲ ਦੀ ਸਰਕਾਰ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜਿਹੜੇ ਸਾਡੇ ਚਾਰ ਬਿੱਲ ਰੋਕੇ ਹੋਏ ਨੇ ਪਾਸ ਹੋਣ ਤੇ ਹੋਣ ਤੋਂ, ਉਹਨਾਂ ਤੇ ਸਾਨੂੰ ਜਵਾਬ ਦਿੱਤਾ ਜਾਵੇ ਕਿ ਆਖਰਕਾਰ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਕਿਉਂ ਨਹੀਂ ਜਿਹੜਾ ਜਿਹੜਾ ਇਹ ਸੰਵਿਧਾਨ ਤੋਂ ਬਾਹਰ ਰੱਖਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਾਣ ਬੁੱਝ ਕੇ ਬਿੱਲ ਜਿਹੜੇ ਆ ਲਟਕਾਏ ਜਾ ਰਹੇ ਆ। ਤਾਂ ਦੱਸ ਦਈਏ ਕਿ ਕੇਰਲ ਦੀ ਪੀ ਵਿਜਨ ਦੀ ਅਗਵਾਈ ਵਾਲੀ ਐਲਡੀਐਫ ਸਰਕਾਰ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਅਤੇ ਅਪੀਲ ਦਾਇਰ ਕੀਤੀ ਹੈ, ਜਿਸ ਵਿੱਚ ਕਿ ਚਾਰ ਅਹਿਮ ਬਿੱਲ ਪਾਸ ਨਾ ਹੋਣ ਦੇ ਚੱਲਦਿਆਂ ਸੁਪਰੀਮ ਕੋਰਟ ਦਰਵਾਜ਼ਾ ਖੜਕਾ ਕੇ ਪਹੁੰਚਿਆ ਗਿਆ ਪਹੁੰਚ ਕੀਤੀ ਗਈ ਹੈ ਅਤੇ ਦੇਸ਼ ਦੇ ਰਾਸ਼ਟਰਪਤੀ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਹੈ। ਤਾਂ ਦੇਸ਼ ਦੀ ਰਾਸ਼ਟਰਪਤੀ ਦੇ ਖਿਲਾਫ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਵਿੱਚ ਕਿ ਚਾਰ ਅਹਿਮ ਬਿੱਲ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਇਹ ਬਿੱਲ ਨੇ University Law Amendment number two bill ਵੀਹ ਸੌ ਇੱਕੀ ਦਾ ਕੇਰਲ ਸਰਕਾਰ ਕੋਆਪਰੇਟਿਵ ਸੁਸਾਇਟੀਜ਼ ਸੰਸ਼ੋਧਨ ਬਿੱਲ ਦੋ ਹਜ਼ਾਰ ਬਾਈ, ਦਾ ਯੂਨੀਵਰਸਿਟੀ ਲਾਜ਼ ਅਮੈਂਡਮੈਂਟ ਦੋ ਹਜ਼ਾਰ ਬਾਈ ਅਤੇ ਦਾ ਯੂਨੀਵਰਸਿਟੀ ਲਾਜ਼ ਅਮੈਂਡਮੈਂਟ ਨੰਬਰ ਤਿੰਨ ਬਿੱਲ ਜਿਹੜੇ ਆ, ਇਹ ਚਾਰ ਬਿੱਲ ਨੇ ਜਿਹੜੇ ਪਾਸ ਨਾ ਹੋਣ ਕਾਰਨ ਇੱਥੋਂ ਦੀ ਸਰਕਾਰ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਉੱਥੇ ਹੀ ਇਹਨਾਂ ਨੇ ਦੋਸ਼ ਲਗਾਇਆ ਕਿ ਇਹ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਪਾਸ ਨਹੀਂ ਕੀਤਾ ਗਿਆ। ਤਾਂ ਇਸ ਦੇ ਚੱਲਦਿਆਂ ਉਹਨਾਂ ਨੇ ਜਿਹੜੀ ਚੌਦਾਂ ਚੌਦਾਂ ਜਿਹੜੀ ਆ ਸੰਸ਼ੋਧਨ ਉਸ ਦਾ ਜਿਹੜਾ ਜਿਹੜਾ ਆਰਟੀਕਲ ਚੌਦਾਂ ਉਸ ਦੇ ਤਰਕ ਦਿੱਤਾ ਗਿਆ ਕਿ ਜਿਹੜੇ ਚੌਦਾਂ ਦੇ ਤਹਿਤ ਆਰਟੀਕਲ ਚੌਦਾਂ ਦੇ ਤਹਿਤ ਇਹ ਬਿੱਲ ਪਾਸ ਹੋਣੇ ਚਾਹੀਦੇ ਸੀ, ਪਰ ਸਰਕਾਰ ਜਿਹੜੇ ਰਾਸ਼ਟਰਪਤੀ ਨੇ ਇਹ ਬਿੱਲ ਜਿਹੜੇ ਆ ਜਾਣ ਬੁੱਝ ਕੇ ਰੋਕ ਲਏ ਆ। ਤਾਂ ਇਸ ਦੇ ਚੱਲਦਿਆਂ ਹੁਣ ਇਸ ਵਿੱਚ ਕਿਹਾ ਗਿਆ ਹੈ ਕਿ ਜਿਹੜੀ ਮਨਮਾਨੀ ਨਹੀਂ ਕੀਤੀ ਜਾ ਸਕਦੀ, ਆਰਟੀਕਲ ਚੌਦਾਂ ਦਾ ਉਲੰਘਣਾ ਹੈ। ਯਾਨੀ ਕਿ ਜੇਕਰ ਰਾਸ਼ਟਰਪਤੀ ਜਾਂ ਰਾਜਪਾਲ ਕਿਸੇ ਬਿੱਲ ਨੂੰ ਰੋਕਦਾ ਹੈ ਅਤੇ ਉਸ ਦੇ ਨਾ ਕਾਰਨ ਜਿਹੜੀਆਂ ਜਾਂ ਨਾਕਾਮੀਆਂ ਨੇ ਉਸ ਵਿੱਚ ਉਹ ਨਹੀਂ ਦੱਸਦਾ ਕਿਸੇ ਸਰਕਾਰ ਨੂੰ, ਤਾਂ ਚੌਦਾਂ ਜਿਹੜਾ ਆਰਟੀਕਲ ਚੌਦਾਂ ਉਸ ਦੀ ਉਲੰਘਣਾ ਮੰਨਿਆ ਜਾਂਦਾ ਹੈ, ਜਿਸ ਕਰਕੇ ਹੁਣ ਕੇਰਲ ਦੀ ਸਰਕਾਰ ਵੱਲੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਤਾਂ ਹੁਣ ਸੁਪਰੀਮ ਕੋਰਟ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਹ ਪਟੀਸ਼ਨ ਜਿਹੜੀ ਆ ਉਹ ਸੁਪਰੀਮ ਕੋਰਟ ਐਕਸੈਪਟ ਕਰੇਗਾ, ਇਸ ਤੇ ਅੱਗੇ ਸੁਣਵਾਈ ਹੋਏਗੀ। ਤਾਂ ਜੇਕਰ ਰਾਜਪਾਲਾਂ ਦੀ ਗੱਲ ਕਰੀਏ ਆਪਾਂ, ਤਾਂ ਗਵਰਨਰ ਅਕਸਰ ਦੇਖਿਆ ਜਾ ਰਿਹਾ ਹੈ ਕਿ ਕਈ ਸੂਬਿਆਂ 'ਚ ਜਿੱਥੇ ਕਿ ਭਾਜਪਾ ਦੀ ਸਰਕਾਰ ਨਹੀਂ ਹੈ, ਤਾਂ ਉੱਥੋਂ ਦੀਆਂ ਸਰਕਾਰਾਂ ਦੋਸ਼ ਲਗਾ ਰਹੀਆਂ ਨੇ ਕਿ ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਾਡੇ ਬਿੱਲ ਜਿਹੜੇ ਆ ਲੰਬੇ ਸਮੇਂ ਲਟਕਾਏ ਜਾ ਰਹੇ ਨੇ, ਜੋ ਕਿ ਲੋਕਾਂ ਦੇ ਪੱਖ ਵਿੱਚ ਨੇ। ਲੋਕਾਂ ਦੇ ਪੱਖ ਵਿੱਚ ਸਰਕਾਰਾਂ ਜਿਹੜਾ ਦਾਅਵਾ ਠੋਕ ਰਹੀ ਆ ਕਿ ਅਸੀਂ ਬਿੱਲ ਲੈ ਕੇ ਆ ਰਹੇ ਹਾਂ, ਪਰ ਉਧਰ ਮੌਕੇ ਦੇ ਰਾਜਪਾਲ ਉਹਨਾਂ ਨੂੰ ਜਿਹੜੇ ਆ ਬਿੱਲਾਂ ਨੂੰ ਪਾਸ ਨਹੀਂ ਕਰ ਰਹੇ। ਤਾਂ ਹੁਣ ਇਹ ਮਾਮਲਾ ਰਾਜਪਾਲ ਤੱਕ ਦਾ ਨਹੀਂ ਰਹਿ ਗਿਆ, ਸਗੋਂ ਹੁਣ ਇਹ ਦੇਸ਼ ਦੀ ਰਾਸ਼ਟਰਪਤੀ ਦਾ ਮਾਮਲਾ ਬਣ ਗਿਆ ਤੇ ਦੇਸ਼ ਦੀ ਰਾਸ਼ਟਰਪਤੀ ਦੇ ਖਿਲਾਫ ਜਿਹੜੀ ਆ ਅਪੀਲ ਦਾਇਰ ਕੀਤੀ ਗਈ ਹੈ ਅਤੇ ਕੇਰਲ ਦੀ ਸਰਕਾਰ ਨੇ ਦਾਅਵਾ ਠੋਕਿਆ ਕਿ ਸਾਢੇ ਚਾਰ ਬਿੱਲ ਜਿਹੜੇ ਆ ਉਹ ਪਾਸ ਨਹੀਂ ਕੀਤੇ ਗਏ ਅਤੇ ਇਹ ਲੋਕ ਪੱਖੀ ਬਿੱਲ ਨੇ ਅਤੇ ਇਸ ਦਾ ਸਿੱਧਾ ਸਿੱਧਾ ਸੰਬੰਧ ਲੋਕਾਂ ਨਾਲ ਜੁੜਿਆ ਹੋਇਆ, ਜਿਸ ਕਰਕੇ ਇਹ ਬਿੱਲ ਪਾਸ ਹੋਣੇ ਜ਼ਰੂਰੀ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਸੁਪਰੀਮ ਕੋਰਟ ਇਸ ਅਪੀਲ ਨੂੰ ਐਕਸੈਪਟ ਕਰਦਾ ਹੈ ਅਤੇ ਕੀ ਇਸ ਤੇ ਕਾਰਵਾਈ ਅੱਗੇ ਹੁੰਦੀ ਹੈ ਜਾਂ ਨਾ। ਬਾਅਦ ਹੁਣ ਰਾਸ਼ਟਰਪਤੀ ਦੇ ਖਿਲਾਫ ਵੀ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਕਈ ਸੂਬਿਆਂ ਵਿੱਚ ਰਾਜਪਾਲ ਅਤੇ ਮੌਕੇ ਦੀਆਂ ਸਰਕਾਰਾਂ ਆਹਮੋ ਸਾਹਮਣੇ ਹੋ ਰਹੀਆਂ ਨੇ ਤੇ ਰਾਜਪਾਲ ਤੇ ਕਈ ਬਿੱਲ ਪਾਸ ਕਰਨ ਦੇ ਦੋਸ਼ ਲੱਗ ਨਾ ਕਰਨ।